ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਤੁਹਾਨੂੰ ਇੱਕ ਫਿਰ ਤੋਂ ਜੋ ਬਹੁਤ ਵੱਡੀ ਇੱਕ ਖੁਸ਼ੀ ਦੀ ਗੱਲ ਆ, ਜੋ ਕਿ ਅੰਮ੍ਰਿਤਪਾਲ ਦੀ, ਜੋ ਆਪਾਂ ਕਹਿੰਦੇ ਚੌਦਾਂ ਜਨਵਰੀ ਨੂੰ ਇੱਕ ਨਵੀਂ ਪਾਰਟੀ ਦਾ ਜੋ ਇੱਕ ਲੀਡਰ ਬਣਨ ਜਾ ਰਹੇ ਸੀ ਅੰਮ੍ਰਿਤਪਾਲ ਸਿੰਘ, ਤੇ ਉਹ ਕੱਲ੍ਹ ਪਾਰਟੀ ਦੇ ਮੈਂਬਰ ਜਿਨ੍ਹਾਂ ਦੇ ਪ੍ਰਧਾਨ ਹੁਣ ਆਪਾਂ ਕਹਿ ਦਈਏ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆ, ਓਨਾ ਚਿਰ ਜਿੰਨਾ ਚਿਰ ਅੰਮ੍ਰਿਤਪਾਲ ਬਾਹਰ ਨਹੀਂ ਆਉਂਦੇ, ਬਾਪੂ ਤਰਸੇਮ ਸਿੰਘ, ਜੋ ਕਿ ਤਰਸੇਮ ਸਿੰਘ ਇੱਕ ਸਰਬਜੀਤ ਸਿੰਘ ਖਾਲਸਾ, ਤਾਂ ਕਈ ਮੈਂਬਰਾਂ ਦੇ ਹੋਰ ਨਾਂ ਵੀ ਦੱਸੇ ਆ, ਤੇ ਜੋ ਇੱਕ ਨਤੀਸ਼ ਕੁਮਾਰ, ਇਹ ਬੀਜੇਪੀ ਦਾ ਇੱਕ ਚੌਥਾ ਪਾਵਾ, ਜਿਨ੍ਹਾਂ ਵਿੱਚੋਂ ਇੱਕ ਇਹ ਅੰਮ੍ਰਿਤਪਾਲ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਤਾਂ ਉਹਨਾਂ ਦਾ ਇੱਕ ਜੋ ਇਹ ਕਹਿਤਾ ਗਿਆ ਵੀ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਲਿਆਉਣਾ ਚਾਹੁੰਦੇ ਆ, ਕਿਉਂਕਿ ਲੋਕਾਂ ਦੀ ਆਵਾਜ਼ ਵੀ ਇਹ ਆ। ਜੋ ਕੱਲ੍ਹ ਦਾ ਮੁਕਤਸਰ ਦੇ ਵਿੱਚ ਇਕੱਠ ਤੁਸੀਂ ਦੇਖਿਆ ਹੀ ਹੋਊਗਾ, ਤੇ ਇਕੱਠ ਦੇਖ ਕੇ ਦੋਨੇ ਸਰਕਾਰਾਂ ਨੂੰ ਕੰਬਣੀ ਚੜ੍ਹੀ ਪਈ ਆ ਵੀ ਅੰਮ੍ਰਿਤਪਾਲ ਸਿੰਘ ਬਾਹਰ ਆ ਨਾ ਜਾਣ ਕਿਤੇ ਪੰਜਾਬ ਦੇ, ਕਿਉਂਕਿ ਲੋਕ ਜਿਹੜੇ ਹਿਸਾਬ ਨਾਲ ਹੁਣ ਕਹਿ ਰਹੇ ਆ ਵੀ ਜਿਹੜੇ ਹਿਸਾਬ ਨਾਲ ਨਸ਼ਿਆਂ ਤੇ ਨੱਥ ਪੈ ਜੂਗੀ, ਸਾਡੇ ਨੌਜਵਾਨੀ ਬਚ ਜਾਣੀ ਆ। ਤਾਂ ਕਿਉਂਕਿ ਹੋਰ ਸਰਕਾਰਾਂ ਨੇ ਤਾਂ ਹਾਲੇ ਤੱਕ ਕੋਈ ਕੁਝ ਕਰਿਆ ਨਹੀਂ, ਸੈਂਟਰ ਸਰਕਾਰ ਦਾ ਤਾਂ ਚਲੋ ਮਤਲਬ ਨਹੀਂ, ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਆ। ਸੀਐਮ ਭਗਵੰਤ ਮਾਨ ਨੇ ਇੱਕ ਵਾਅਦਾ ਕਰਿਆ ਸੀ ਛੱਬੀ ਜਨਵਰੀ ਨੂੰ, ਮੈਂ ਅਗਲੀ ਵੀਡੀਓ 'ਚ ਵੀ ਬੋਲਿਆ ਸੀ ਵੀ ਚਿੱਟੇ ਦਾ ਅਸੀਂ ਸਫਾਇਆ ਕਰ ਦਾਂਗੇ, ਜਮਾਂ ਮੁਕਤ ਕਰ ਦਾਂਗੇ, ਤਾਂ ਉਹ ਹੱਲੇ ਤੱਕ ਇਹਦੇ ਤੋਂ ਰੁਕਿਆ ਨਹੀਂ। ਦੂਜਾ ਨੰਬਰ ਇਹਨੇ ਵਾਅਦੇ ਕਰੇ ਸੀ ਗਰੀਬਾਂ ਨਾਲ, ਸਾਡੇ ਮਜ਼ਦੂਰਾਂ ਨਾਲ, ਜੋ ਬਜ਼ੁਰਗਾਂ ਨਾਲ, ਪੱਚੀ ਪੱਚੀ ਸੌ ਮੈਂ ਪੈਨਸ਼ਨ ਦੇਊਂਗਾ, ਹਾਲੇ ਤੱਕ ਇਹਦੀ ਉਹ ਪੈਨਸ਼ਨ ਨਹੀਂ ਆਈ ਨਜ਼ਰ। ਫੇਰ ਕਹਿੰਦਾ ਜੀ ਹਰ ਮਹੀਨੇ ਦੇ ਮਹੀਨੇ ਮੈਂ ਹਜ਼ਾਰ ਰੁਪਈਆ ਖਾਤਿਆਂ 'ਚ ਪਾਊਂਗਾ ਮਾਤਾ ਭੈਣਾਂ ਦੇ ਸਾਰਿਆਂ ਦੀ, ਨਾ ਉਹ ਆਈ ਆ ਇਹਦਾ ਹਲੇ ਤੱਕ। ਹੋਰ ਵੀ ਬਹੁਤ ਵਾਅਦੇ ਕਰੇ ਆ, ਵੱਡੇ ਵੱਡੇ ਗੱਪ ਜੋ ਭਾਸ਼ਣ ਦੇ ਵਿੱਚ ਮਾਰਦੇ ਆ ਇਹ। ਤਾਂ ਹੁਣ ਗੱਲ ਜੋ ਅੰਮ੍ਰਿਤਪਾਲ ਨੂੰ ਲੈ ਕੇ ਦੋਨੇ ਪਾਰਟੀਆਂ ਦੀ ਨਜ਼ਰ ਇਹਦੇ ਉੱਪਰ ਬਣ ਰਹੀ ਆ ਅੰਮ੍ਰਿਤਪਾਲ ਸਿੰਘ ਤੇ, ਜੋ ਕਿ ਇਹਨਾਂ ਦਾ ਇੱਕ ਨਾ ਮੈਂ ਕਹਿ ਸਕਾਂ ਕੁਲਵੀਰ ਸਿੰਘ, ਹਾਂ ਕੁਲਵੀਰ ਸਿੰਘ ਆ ਬੀਜੇਪੀ ਦੇ ਵਿੱਚ, ਉਹਦੇ ਇੱਕ ਨਾ ਜੋ ਹਾਈ ਕੋਰਟ ਦੇ ਵਿੱਚ ਉਹਨੇ ਇੱਕ ਜੋ ਚਿੱਠੀ ਭੇਜੀ ਗਈ ਆ ਹਾਈ ਕੋਰਟ ਨੂੰ ਵੀ ਇਹਦੇ ਉੱਪਰ ਯੂਏਪੀਏ ਲੱਗੀ ਆ, ਇਹ ਸੰਸਦ ਦੇ ਮੈਂਬਰ ਨਹੀਂ ਬਣ ਸਕਦੇ, ਜੋ ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਆ ਉਹਦੇ ਮੈਂਬਰ ਨਹੀਂ ਬਣ ਸਕਦੇ, ਕਿਉਂਕਿ ਇਹਦੇ ਉੱਪਰ ਇੱਕ ਯੂਏਪੀਏ ਲੱਗੀ ਹੋਈ ਆ। ਤਾਂ ਉਹ ਹਾਈ ਕੋਰਟ ਬੰਨਿਓ ਕੈਂਸਲ ਹੋ ਗਈ ਸੀ, ਕਿਉਂਕਿ ਅੰਮ੍ਰਿਤਪਾਲ ਤਾਂ ਬਾਹਰ ਆਈ ਨਹੀਂ, ਫਿਰ ਵੀ ਕੱਲ੍ਹ ਤਾਂ ਆਈ ਨਹੀਂ ਬਾਹਰ। ਉਹ ਭਾਸ਼ਣ ਤਾਂ ਸਿਰਫ ਆਪਣੇ ਜੋ ਹੋਰ ਉਹਦੇ ਪਾਰਟੀ ਦੇ ਮੈਂਬਰ ਬਣਨ ਜਾ ਰਹੇ ਆ ਜੋ, ਤੇ ਪ੍ਰਧਾਨ ਉਸ ਪਾਰਟੀ ਦਾ ਅੰਮ੍ਰਿਤਪਾਲ ਹੀ ਰਹਿਣਗੇ। ਇਹਨਾਂ ਦਾ ਇੱਕ ਨਵੀਂ ਚਾਲ ਸੀਗੀ ਜੋ ਕੁਲਵੇ ਕੁਲਵੀਰ ਕੌਰ ਆ, ਆਹੋ ਨਾ ਕੁਲਵੀਰ ਸਿੰਘ ਆ, ਤੇ ਉਹਦੀ ਮੈਂ ਡੀਪੀ ਵੀ ਲਾਉਂਗਾ, ਮੈਂ ਥੰਬਨੇਲ ਤੇ ਮਿਲੀ ਜਾਣੀ ਆ। ਕੁਲਵੀਰ ਸਿੰਘ ਬੀਜੇਪੀ ਦੇ ਵਿੱਚ ਆ ਤੇ ਉਹਦਾ ਇੱਕ ਇਹ ਬਿਆਨ ਸੀਗਾ ਵੀ ਉਹਦੇ ਉੱਪਰ ਯੂਏਪੀ ਲੱਗੀ ਆ, ਉਹਨੂੰ ਜੋ ਸਿਆਸੀ ਪਾਰਟੀ ਨਵੀਂ ਬਣਨ ਜਾ ਰਹੀ ਹੈ ਇਹਦਾ ਪ੍ਰਧਾਨ ਨਹੀਂ ਬਣਨਾ ਚਾਹੀਦਾ, ਕਿਉਂਕਿ ਉਹਦੇ ਉੱਪਰ ਯੂਏਪੀ ਲੱਗੀ ਹੋਈ ਆ, ਤਾਂ ਉਸ ਇਸ ਪਾਰਟੀ ਦਾ ਪ੍ਰਧਾਨ ਨਹੀਂ ਬਣਨਾ ਚਾਹੀਦਾ ਤੇ ਉਹਨੂੰ ਬਾਹਰ ਨਹੀਂ ਆਉਣ ਦੇਣਾ, ਇਸ ਪਾਰਟੀ ਦੇ ਮੈਂਬਰ ਨਾ ਬਣਨ ਦਿੱਤਾ ਜਾਵੇ। ਤਾਂ ਉਹ ਹਾਈ ਕੋਰਟ ਬੰਨਿਓ ਉਹਨਾਂ ਦੀ ਕੈਂਸਲ ਹੋ ਗਈ ਉਹ ਚਿੱਠੀ। ਕਿਉਂਕਿ ਹੁਣ ਗੱਲ ਇਹ ਹੈਗੀ, ਇਹ ਇੰਨਾ ਕੁ ਚਾਹੁੰਦੇ ਆ ਜੋ ਬੀਜੇਪੀ ਵਾਲੇ ਆ ਵੀ ਅਸੀਂ ਰਹੀਏ ਸਾਰੀ ਉਮਰ ਪ੍ਰਧਾਨ, ਕਿਉਂ ਬਈ ਹੋਰ ਕਿਸੇ ਨੂੰ ਮੌਕਾ ਵੀ ਦਿਓ ਪੰਜਾਬ ਦੇ ਵਾਸਤੇ। ਹੁਣ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਨੂੰ ਇੱਕ ਗਲਤ ਬੰਦੇ ਨੂੰ ਚੁਣ ਲਿਆ ਦੁਨੀਆ ਨੇ, ਇਹ ਸੀ ਨਵੀਂ ਪਾਰਟੀ ਚੁਣਦੇ ਆ ਅਸੀਂ, ਕੁਛ ਕੁਛ ਚੰਗਾ ਹੋਊਗਾ, ਪਰ ਫਿਰ ਚੰਗਾ ਕੁਛ ਵੀ ਨਹੀਂ ਹੋਇਆ, ਸਮਾਂ ਦੀ ਅੱਤਿਆਚਾਰ ਹੋਈ ਜਾਂਦਾ। ਉਲਟਾ ਹਾਈ ਕੋਰਟ ਨੂੰ ਇਹਨਾਂ ਨੂੰ ਇੱਕ ਹਾਈ ਕੋਰਟ ਬੰਨਿਓ ਆਰਡਰ ਆਏ ਆ ਵੀ ਤੁਸੀਂ ਪੰਜਾਬ ਸਰਕਾਰ ਦਾ ਇੱਕ ਮਜ਼ਾਕ ਬਣਾ ਕੇ ਰੱਖ ਰੱਖਿਆ। ਇਹ ਕੱਲ ਦੀ ਵੀਡੀਓ ਆ। ਸੀਐਮ ਭਗਵੰਤ ਮਾਨ ਵੱਲੋਂ ਵੀ ਹਾਈ ਕੋਰਟ ਦੇ ਜੋ ਆਇਆ ਨਾ ਆਰਡਰ ਵੀ ਤੁਸੀਂ ਇਹਨੂੰ ਜੋ ਪੰਜਾਬ ਦੀ ਸਰਕਾਰ ਨੂੰ ਇੱਕ ਮਜ਼ਾਕ ਸਮਝ ਰੱਖਿਆ, ਕਦੇ ਕਿਤੇ ਕੁਝ ਕਦੇ ਕਿਤੇ ਕੁਝ, ਇਹ ਹੋ ਰਿਹਾ ਹੈਗਾ ਤੁਹਾਡੇ ਹੁੰਦੇ ਵੀ ਤੁਸੀਂ ਪ੍ਰਧਾਨ ਆ, ਸਾਰੀ ਰੋਕ ਲਾ ਸਕਦੇ ਹੋ, ਉਲਟਾ ਤੁਸੀਂ ਹੀ ਅੱਤਿਆਚਾਰ ਕਰੀ ਜਾਂਦੇ ਹੋ। ਤੇ ਜਿਹੜੀ ਗੱਲ ਇੱਕ ਹੋਰ ਆਈ ਹੈ ਨਵੀਂ, ਡੱਲੇਵਾਲ ਸਾਹਿਬ ਦੇ ਜੋ ਮਰਨ ਵਰਤ ਤੇ ਹੁਣ ਇੱਕ ਸੌ ਗਿਆਰਾਂ ਕਿਸਾਨ ਉੱਥੇ ਮਰਨ ਵਰਤ ਰੱਖਣਗੇ, ਇਹ ਵੀ ਕੱਲ ਦੀ ਖਬਰ ਆ। ਹੋਰ ਕਈ ਤਰ੍ਹਾਂ ਦੀਆਂ ਖਬਰਾਂ ਤਾਂ ਆਉਂਦੀਆਂ ਹੀ ਰਹਿੰਦੀਆਂ, ਪਰ ਜੋ ਪੰਜਾਬ ਦੀ ਗੱਲ ਆ, ਜੇ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਚਾਰੇ ਪਾਸਿਓਂ ਜੋ ਦੋਨੇ ਨਜ਼ਰਾਂ ਤੋਂ ਦੇਖਿਆ ਜਾ ਰਿਹਾ ਵੀ ਅੰਮ੍ਰਿਤਪਾਲ ਸਿੰਘ ਕਿਤੇ ਇਸ ਪਾਰਟੀ ਦੇ ਪ੍ਰਧਾਨ ਨਾ ਬਣ ਜਾਣ, ਕਿਤੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਨਾ ਆ ਜੇ, ਕਿਤੇ ਮੁੜ ਕੇ ਪੰਜਾਬ ਦੀ ਹੀ ਗੱਲ ਚੱਲਣੀ ਆ, ਉੱਥੇ ਪੰਜਾਬ ਦੇ ਮੁੱਦੇ ਰੱਖੇ ਜਾਣਗੇ, ਨਸ਼ਾ ਵੀ ਬੰਦ ਹੋ ਜਾਣਾ, ਜੋ ਕਿ ਇਹ ਸਰਕਾਰਾਂ ਮਿਲ ਜੁਲ ਕੇ ਨਸ਼ਾ ਵੀ ਵਿਕਦਾ। ਕੋਈ ਇੱਕ ਵੀ ਕਹਿ ਦੋ, ਕੋਈ ਅੱਜ ਤੱਕ ਕਿਸੇ ਪੱਤਰਕਾਰ ਨੇ ਨਹੀਂ ਤੁਹਾਨੂੰ ਜਾਣਕਾਰੀ ਦਿੱਤੀ ਹੋਣੀ ਜਿਹੜੀ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ। ਚਾਹੇ ਤਾਂ ਡਰਦੇ ਆ ਸਰਕਾਰਾਂ ਤੋਂ, ਚਾਹੇ ਤਾਂ ਕੋਈ ਗੱਲ ਹੋਰ ਆ। ਜੋ ਜੇਲ੍ਹ ਦੇ ਵਿੱਚ ਆਪਾਂ ਕਹਿੰਦੇ ਆ ਨਾ, ਇਹ ਲੋਕਾਂ ਨੂੰ ਫੜਦੇ ਲੈ ਕੇ ਲੈ ਕੇ ਜਾਂਦੇ ਆ ਵੀ ਇਹ ਨਸ਼ਾ ਵੇਚਦਾ ਜੀ, ਤਾਂ ਇਹ ਕਰਦੇ ਆ ਜੀ, ਉਹ ਕਰਦੇ ਆ, ਅਪਰਾਧੀਆਂ ਨੂੰ ਕਹਿੰਦੇ ਆ ਅਪਰਾਧ ਕੀਤਾ, ਇਹਨਾਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਂਦੇ ਆ, ਫਿਰ ਜੇਲ੍ਹ ਦੇ ਵਿੱਚ ਨਸ਼ਾ ਵਿਕਦਾ, ਚਿੱਟਾ ਵਿਕਦਾ, ਬੀੜੀਆਂ ਦਾ ਮੰਡਲ ਛੇ ਸੱਤ ਸੌ ਰੁਪਈਆ ਅੱਠ ਸੌ ਦਾ ਸੀ ਉਦੋਂ ਤਾਮਕੋਟ ਜੇਲ੍ਹ ਦੇ ਵਿੱਚ। ਤਾਮਕੋਟ ਜੇਲ੍ਹ ਦੇ ਵਿੱਚ ਨਸ਼ਾ ਵਿਕਦਾ, ਕਦੇ ਕਿਸੇ ਪੱਤਰਕਾਰ ਨੇ ਨਹੀਂ ਇਹ ਖਬਰ ਪਾਈ। ਤੇ ਜਿਹੜਾ ਉੱਥੋਂ ਦਾ ਡਿਪਟੀ ਹੁੰਦਾ ਉਹਨੂੰ ਵੀ ਪਤਾ ਹੁੰਦਾ, ਜੇਲਰ ਨੂੰ ਵੀ ਪਤਾ ਹੁੰਦਾ, ਅੰਦਰੋਂ ਚਿੱਟਾ ਵਿਕਦਾ, ਬਾਹਰੋਂ ਲੋਕਾਂ ਨੂੰ ਅੰਦਰ ਸੁੱਟਦੇ ਆ ਵੀ ਇਹ ਅਪਰਾਧੀ ਆ ਜੀ, ਚਿੱਟੇ 'ਚ ਫੜ ਕੇ ਲਿਆਤਾ। ਉਹ ਉਹ ਕਿਉਂ ਨਹੀਂ ਹਟਾ ਰਹੇ ਬਈ? ਉਹ ਵੀ ਤਾਂ ਸਰਕਾਰਾਂ ਦਾ ਹੱਥ ਆ ਨਾ ਵਿੱਚ। ਜੇ ਇਹ ਜਾਂਚ ਕਰਨ, ਜਦੋਂ ਉਹ ਫੋਨ ਫੜ ਸਕਦੇ ਆ ਜੇਲ੍ਹ ਦੇ ਕੈਦੀਆਂ ਤੋਂ, ਤਾਂ ਇਹ ਚਿੱਟੇ ਦੀ ਵੀ ਜਾਂਚ ਕਰ ਸਕਦੀ ਹੈ ਕੌਣ ਵੇਚਦਾ। ਬੀੜੀ ਇੱਕ ਤੀਹ ਰੁਪਿਆਂ ਦੀ ਆ, ਜਿਹਨੂੰ ਮੰਡਲ ਬਾਹਰੋਂ ਆਪਾਂ ਦਸ ਰੁਪਿਆਂ ਦਾ ਕਹਿੰਦੇ ਆ, ਤੇ ਅੰਦਰ ਇਹ ਬਲੈਕ ਤੇ ਵਿਕਦਾ ਛੇ ਸੌ ਦਾ ਸੀ ਉਦੋਂ, ਛੇ ਸੌ ਦਾ ਮੰਡਲ। ਤਾਂ ਦੂਜੇ ਨੰਬਰ ਗੱਲ ਕਰੀਏ, ਆ ਜਿਹੜੀਆਂ ਹੋਰ ਚੀਜ਼ਾਂ ਗੀਆਂ, ਮੰਨ ਕੇ ਚੱਲੋ ਛੋਟੇ ਛੋਟੇ ਨਸ਼ੇ ਹੈਗੇ, ਤੇ ਇਹ ਤਾਂ ਬੇਆਮ ਹੀ ਵਿਕਦੇ ਆ। ਬੀੜੀਆਂ ਦਾ ਮੰਡਲ ਲਾ ਲਓ, ਜਰਦਾ ਲਾ ਲਓ ਤੇ ਸਿਗਰਟਾਂ ਲਾ ਲਓ, ਇਹ ਤਾਂ ਵਿਕਦੇ ਵਿਕਦੇ, ਨਾਲ ਨਾਲ ਚਿੱਟਾ ਵੀ ਵਿਕਦਾ। ਵੀ ਫਿਰ ਇਹ ਸਰਕਾਰਾਂ ਨੂੰ ਕਿਉਂ ਨਹੀਂ ਦੀਂਦਾ ਗਿਆ? ਇਹ ਬਹੁਤ ਵੱਡੀ ਗੱਲ ਹੈ ਇੱਕ। ਤੇ ਜਿਹੜਾ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਜੇ ਕੋਈ ਨਸ਼ਿਆਂ ਦੀ ਗੱਲ ਸੁਣਾਉਣ ਜਾ ਰਹੇ ਆ, ਤਾਂ ਹੁਣ ਇਹ ਦੋਨੇ ਪਾਰਟੀਆਂ ਨੂੰ ਇਹਨਾਂ ਨੂੰ ਨੀਂਦ ਉੱਡੀ ਪਈ ਹੈ ਇਹਨਾਂ ਦੀ ਵੀ ਕਿਤੇ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਜੇ ਸਰਕਾਰ ਆ ਗਈ ਸਾਨੂੰ ਕੌਣ ਪੁੱਛੂਗਾ, ਕਿਉਂਕਿ ਦੁਨੀਆ ਬਹੁਤ ਮਗਰ ਆ ਉਹਦੇ। ਜਿਹੜੇ ਹਿਸਾਬ ਨਾਲ ਹੁਣ ਸੁਖਬੀਰ ਬਾਦਲ ਆ ਜੋ, ਇਹਨੇ ਇੱਕ ਕੱਲ੍ਹ ਦਾ ਭਾਸ਼ਣ ਸੁਣਿਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਆ, ਤੇ ਕੁਝ ਕੁ ਉਹਨੇ ਜੋ ਆਪਣੇ ਬੰਨੀਓ ਬਿਆਨ ਦਿੱਤੇ ਆ ਵੀ ਮੇਰਾ ਜੋ ਪਿਤਾ ਸੀ ਬਾਦਲ ਪ੍ਰਕਾਸ਼ ਸਿੰਘ, ਪ੍ਰਕਾਸ਼ ਸਿੰਘ ਬਾਦਲ ਜੋ, ਉਹਨਾਂ ਨੇ ਵੀ ਕਿਹਾ ਸੀ ਵੀ ਮੈਂ ਦੇਸ਼ ਦੇ ਵਾਸਤੇ, ਸਾਡੇ ਪੰਜਾਬ ਵਾਸਤੇ ਲੜਦੇ ਲੜਦੇ ਉਹ ਵੀ ਇੱਕ ਤਰ੍ਹਾਂ ਦੀ ਮੰਨ ਕੇ ਚਲੋ ਉਹ ਵੀ ਚਲੇ ਗਏ। ਤਾਂ ਵੀ ਸਾਡੇ ਸ਼ੁਰੂ ਤੋਂ ਹੀ ਸਾਡੀ ਇੱਕ ਲੋਕਾਂ ਦੇ ਨਾਲ ਇੱਕ ਜਿਵੇਂ ਲੋਕ ਕਹਿੰਦੇ ਆ ਵੀ ਜੋ ਸਾਡੀਆਂ ਮੰਗਾਂ ਹੁੰਦੀਆਂ ਸੀ ਅਸੀਂ ਪੂਰੀਆਂ ਕੀਤੀਆਂ, ਉਹਨਾਂ ਦਾ ਕਹਿਣਾ ਇਹ ਆ। ਪਰ ਉਹਨਾਂ ਨੇ ਇੱਕ ਬਹੁਤ ਵੱਡੀ ਇੱਕ ਗਲਤੀ ਮੰਨੀ ਆ, ਜੋ ਇੱਕ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਉਹਨਾਂ ਦੀ ਪਾਰਟੀ ਦੇ ਵਿੱਚ। ਜਦੋਂ ਇਹਨਾਂ ਦੀ ਪਾਰਟੀ ਸੀ ਤਾਂ ਜਦੋਂ ਇਹਨਾਂ ਦਾ ਸਮਾਂ ਸੀ, ਉਸ ਉਸ ਸਮੇਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਉਹ ਇਹਨੇ ਗਲਤੀ ਵੀ ਮੰਨੀ ਆ, ਸਜ਼ਾ ਵੀ ਲੱਗੀ ਸੀ ਸੁਖਬੀਰ ਬਾਦਲ ਨੂੰ, ਉਹ ਆਪਦੀ ਸਜ਼ਾ ਕੱਟੀ ਵੀ ਸੀ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਖਬਰਾਂ ਆਪਣੀਆਂ ਅੰਮ੍ਰਿਤਪਾਲ ਨੂੰ ਲੈ ਕੇ ਆ, ਕਿਉਂਕਿ ਬਹੁਤ ਮੁੱਦਾ ਭਖ ਰਿਹਾ ਤੇ ਅੰਮ੍ਰਿਤਪਾਲ ਦੀਆਂ ਜੋ ਖਬਰਾਂ ਬਹੁਤ ਵਾਇਰਲ ਹੋ ਰਹੀਆਂ, ਸਾਰਿਆਂ ਨੂੰ ਪਤਾ ਹੋ, ਤੇ ਦੋਨੇ ਪਾਰਟੀਆਂ ਦੀ ਨੀਂਦ ਉੱਡੀ ਪਈ ਆ ਵੀ ਕਿਤੇ ਅੰਮ੍ਰਿਤਪਾਲ ਸਿੰਘ, ਕੱਲ ਇਹਨਾਂ ਨੂੰ ਇਹ ਸੀ ਵੀ ਕਿਤੇ ਅੰਮ੍ਰਿਤਪਾਲ ਸਿੰਘ ਬਾਹਰ ਨਾ ਆ ਜਾਣ, ਕਿਤੇ ਮੁੜ ਕੇ ਜ਼ਮਾਨਤ ਹੋ ਜੇ, ਕਿਤੇ ਬਾਹਰ ਆ ਗਏ ਤੇ ਫਿਰ ਸਾਡਾ ਤਾਂ ਕੰਮ ਖਰਾਬ ਹੋ ਜਾਊਗਾ, ਕਿਉਂਕਿ ਅੰਮ੍ਰਿਤਪਾਲ ਦੇ ਲੋਕ, ਅੰਮ੍ਰਿਤਪਾਲ ਨਾਲ ਲੋਕ ਬਹੁਤ ਜੁੜੇ ਸੀ। ਕੱਲ ਤੁਸੀਂ ਦੇਖਿਆ ਹੀ ਹੋਊਗਾ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸੀ, ਬਹੁਤ ਭਾਰੀ ਇਕੱਠ ਸੀ। ਚਲੋ ਜੀ, ਜਿਵੇਂ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਆਪਣੀਆਂ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਅੰਮ੍ਰਿਤਪਾਲ ਨੂੰ ਲੈ ਕੇ ਜੋ ਇਹ ਕੱਲ ਦੀਆਂ ਖਬਰਾਂ ਆਈਆਂ ਸਾਹਮਣੇ, ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ।